ਕੀ ਹਾਲ ਆ ਦੋਸਤੋ? ਅੱਜ ਚੱਲੇ ਆਪਾਂ ਬੱਸੀ 26 ਜਨਵਰੀ ਨੂੰ ਟਰੈਕਟਰਾਂ ਦਾ ਇਕੱਠ, ਜਿਹੜੀ ਰੈਲੀ ਰੱਖੀ ਹੋਈ ਆ। ਤਰਮਨ ਵੀ ਟਰੈਕਟਰ ਲਿਆਇਆ ਆਪਣਾ। ਬਸ ਹੁਣ ਆਪਣੇ ਵਾਲਾ ਵੀ ਤਿਆਰ ਕਰ ਰਿਹਾ ਮੈਂ, ਝੰਡਾ ਲਾ ਲਈਏ, ਫਿਰ ਚੱਲਦੇ ਆ। ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਜੀ। ਬਸ ਸਾਰੇ ਇਕੱਠੇ ਹੋ ਰਹੇ ਆ ਟਰੈਕਟਰ ਹੌਲੀ ਹੌਲੀ, ਫਿਰ ਚੱਲਦੇ ਆ। ਸਾਰੇ ਇਕੱਠੇ ਹੋ ਕੇ ਜਾ ਰਹੇ ਆ। ਬਸ ਦੋ ਤਿੰਨ ਟਰੈਕਟਰ ਰਹਿ ਗਏ, ਉਹ ਵੀ ਆ ਰਹੇ ਆ। ਬਸ ਜਾ ਰਹੇ ਆ। ਚਲੋ ਤੁਹਾਨੂੰ ਬੱਸੀ ਜਾ ਕੇ ਮਿਲਦੇ ਆ। ਵੀਰ, ਆਪਾਂ ਹੁਣ ਤੁਰਨ ਲੱਗੇ ਆ ਬਸ। ਬਸ ਚੱਲੇ ਆਪਾਂ ਹੁਣ। ਟਰੈਕਟਰ ਸਾਰੇ ਹੀ ਤੁਰ ਪਏ ਮੇਰਾ ਵੀਰ।
ਖੜ ਜਾ ਵੀਰੇ, ਫਿਰ ਆਉਂਦੇ ਬਣਾਉਂਦਾ।
ਜੀ ਮੇਰਾ ਵੀਰ, ਪਹੁੰਚ ਗਏ ਸੀਗੇ ਬੱਸੀ ਮੰਡੀ ਦੇ ਵਿੱਚ। ਬਹੁਤ ਇਕੱਠ ਆ ਮੇਰਾ ਵੀਰ। ਹਲੇ ਤਾਂ ਸ਼ੁਰੂ ਆ, ਹਲੇ ਤਾਂ ਆ ਰਹੇ ਨੇ। ਹਲੇ ਤਾਂ ਕੋਈ ਕੁ ਪਿੰਡਾਂ ਦੇ ਆਏ ਆ, ਬਾਕੀ ਆ ਰਹੇ ਨੇ। ਬਸ। ਸਟੇਜ ਕੋਲ ਪਹੁੰਚ ਚੁੱਕੇ ਨੇ।
ਉਹ ਟਰੈਕਟਰ ਕਿਉਂ ਕੱਢੇ ਨੇ? ਦੋਸਤੋ, 11 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਆਪਾਂ ਬਾਰਡਰਾਂ ਤੇ ਬੈਠੇ ਆ। ਸ਼ੰਭੂ, ਖਨੌਰੀ ਤੇ ਰਤਨਪੁਰਾ ਰਾਜਸਥਾਨ ਦਾ ਬਾਰਡਰ ਹੈ। ਪਿਛਲੇ ਸਾਲ 13 ਫਰਵਰੀ ਨੂੰ ਆਪਾਂ ਘਰਾਂ ਚੋਂ ਨਿਕਲੇ ਸੀ।
ਆਪਣੀਆਂ 12 ਫਰਵਰੀ ਨੂੰ ਘਰਾਂ ਚੋਂ ਨਿਕਲੇ ਤੇ ਆਪਾਂ ਇੱਥੋਂ ਨੇੜੇ ਵਾਲੇ 13 ਨੂੰ ਨਿਕਲੇ, ਪਰ ਸਰਕਾਰ ਨੇ 6-7 ਫਰਵਰੀ ਤੋਂ ਹੀ ਉਹ ਦੋਵੇਂ ਬਾਰਡਰਾਂ ਤੇ ਕੰਕਰੀਟ ਪਾ ਕੇ, ਸਰੀਏ ਲਾ ਕੇ, ਤਾਰਾਂ
ਨੇ ਕੀਤੀ ਹੈ। ਉਸ ਮੋਰਚੇ ਦੇ ਵਿੱਚ ਇਹ ਆਪਣੇ ਪਿੰਡ ਤੇ ਹੋਰ ਵੀ ਇਲਾਕੇ ਵਿੱਚ ਤੇ ਜਦ ਵੀ ਜ਼ਰੂਰਤ ਹੁੰਦੀ, ਜਦੇ ਭੱਜ ਲੈਂਦੇ ਤੇ ਖਨੌਰੀ ਨੂੰ। 2 ਕੁ ਘੰਟੇ 'ਚ ਪਹੁੰਚੇ ਹੁੰਦੇ ਤੇ ਇਹ। ਹੁਣ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰੂਗਾ ਜਸ਼ਨ ਜੀ ਬਰਾਮਪੁਰ।
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਪ੍ਰੀਤ ਸਿੰਘ ਨੇ ਆਪਾਂ ਨੂੰ ਵੈਸੇ ਮੋਰਚੇ ਬਾਰੇ ਸਾਰਾ ਹੀ ਸਮਝਾਤਾ ਤੇ ਮੈਨੂੰ ਤਾਂ ਉਹਨਾਂ ਨੂੰ ਸੁਣ ਕੇ ਇਦਾਂ ਲੱਗਿਆ ਵੀ ਜਿਵੇਂ ਕੋਈ ਆਪਾਂ ਕਿਤਾਬ ਪੜ੍ਹ ਰਹੇ ਹਾਂ। ਮੈਂ ਹੁਣ ਮੋਰਚੇ ਬਾਰੇ ਤਾਂ ਆਪਾਂ ਬਲਪ੍ਰੀਤ ਸਿੰਘ ਨੇ ਇੰਨਾ ਕੁਝ ਦੱਸਤਾ ਵੀ ਆਪਣੇ ਕੋਲ ਰਿਹਾ ਹੀ ਨਹੀਂ ਕੁਝ ਬੋਲਣ ਨੂੰ, ਪਰ ਮੈਂ ਥੋੜ੍ਹਾ ਜਿਹਾ ਆਪਣੇ ਕਿਸਾਨਾਂ ਬਾਰੇ ਦੱਸਦਾ ਵੀ ਅਸੀਂ ਹੈ ਕੌਣ ਆ, ਕਿਸਾਨ ਹੈ ਕਿਆ ਕੌਣ ਸੀ, ਕਿਉਂ ਇਹਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਏ, ਕਿਉਂ ਜੈ ਜਵਾਨ ਜੈ ਕਿਸਾਨ ਕਿਸਾਨ ਨੂੰ ਹੀ ਕਿਹਾ ਜਾਂਦਾ। ਇਹਦਾ ਕਾਰਨ ਇਹ ਸੀ ਵੀ ਜਦ ਆਪਣੇ ਦੇਸ਼ ਆਜ਼ਾਦ ਹੋਇਆ ਸੀ, ਉਹ ਤੋਂ ਬਾਅਦ ਆਪਣੇ ਦੇਸ਼ ਦੇ ਵਿੱਚ ਖਾਣ ਖਾਣ ਵਾਲੀਆਂ ਚੀਜ਼ਾਂ ਦੀ ਕਮੀ ਰਹਿ ਗਈ ਸੀ ਤੇ ਆਪਣਾ
ਵੀਰੇ ਬਸ ਹੁਣ ਸਮਾਪਤੀ ਹੋ ਗਈ, ਸਾਰੇ ਘਰ ਨੂੰ ਚੱਲੇ ਆ। ਬਸ ਅਸੀਂ ਵੀ ਹੁਣ ਘਰ ਨੂੰ ਚੱਲੇ ਆ। ਸਾਰੇ ਹੀ ਚੱਲ ਪਏ ਕਿਸਾਨ ਵੀਰ ਆਪਣੇ ਘਰ ਨੂੰ, ਹੁਣ ਸਮਾਪਤੀ ਹੋ ਗਈ। ਆ ਆਪਣੇ ਪਿੰਡ ਦੇ ਟਰੈਕਟਰ ਖੜੇ ਨੇ। ਮੇਰਾ ਵੀਰ ਪਿੰਡ ਪਹੁੰਚ ਗਏ ਸੀਗੇ ਸਾਰੇ ਟਰੈਕਟਰ। ਹਾਂਜੀ, ਮੇਰਾ ਵੀਰ ਪਿੰਡ ਪਹੁੰਚ ਗਏ ਸੀਗੇ, ਬਾਕੀ ਟਰੈਕਟਰ ਆਪਣੇ ਘਰ ਨੂੰ ਲੰਘ ਗਏ। ਚਲੋ ਹੁਣ ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ।